ਪੰਜਾਬ ਰਾਜ ਅਨੁਸੂਚਿਤ ਜਾਤੀਆ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਸਮਾਗਮ ਨੂੰ ਸੰਬੋਧਿਤ ਕਰਦਿਆ ਕਿ ਦਸ਼ਮੇਸ਼ ਪਿਤਾ ਸਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ ਮਜਰੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ ਲਵਾਂਗਾ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੋਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਪੰਜਾਬ ਰਾਜ ਅਨੁਸੂਚਿਤ ਜਾਤੀਆ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਸਮਾਗਮ ਨੂੰ ਸੰਬੋਧਿਤ ਕਰਦਿਆ ਕਿਹਾ ਕਿ ਦਸ਼ਮੇਸ਼ ਪਿਤਾ ਸਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜੋਤੀ ਜੋਤ ਦਿਵਸ ਹੈ ਜਿਸ ਦੇ ਚਲਦਿਆ ਹਰ ਕੋਈ ਗੁਰੂ ਸਾਹਿਬ ਜੀ ਦੀ ਕੁਰਬਾਨੀ ਨੂੰ ਯਾਦ ਕਰ ਰਿਹਾ ਹੈ ਮੁਨਕਤਾ ਲਈ ਆਪਣਾ ਸਾਰਾ ਪਰਿਵਾਰ ਕੁਰਬਾਨ ਕਰਨ ਵਾਲੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਚੇਅਰਮੈਨ ਐਸਸੀ ਕਮਿਸ਼ਨ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਦੋਂ ਤੋਂ ਪੰਜਾਬ ਦੀ ਸੱਤਾ ਸੰਭਾਲੀ ਗਈ ਹੈ ਉਦੋਂ ਤੋਂ ਹੀ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੂਰੀ ਲਗਨ ਤੇ ਮਿਹਨਤ ਨਾਲ ਕੰਮ ਕੀਤਾ ਜਾ ਰਿਹਾ ਹੈ। ਕੋਈ ਕਾਇਲ ਹਲਕੇ ਦੇ ਵਿੱਚ ਜਿਹੜਾ ਸ਼ਗਨੂ ਕਾਸਟ ਔਰ ਗਰੀਬ ਵਰਗਾਂ ਦੀ ਜਿਹੜੀ ਸਰਵਾਈ ਵੀ ਹੋ ਰਹੀ ਉਸ ਸੰਬੰਧੀ ਟੋਗੜ ਥੱਪਾ ਭਰ ਕੇ ਐਪਲੀਕੇਸ਼ਨਾਂ ਦਾ ਮੈਨੂੰ ਦਿੱਤਾ ਗਿਆ ਹੈ। ਔਰ ਇਹਨਾਂ ਦੀ ਸਰਵਾਈ ਜਿਹੜੀ ਆ ਮੈਂ ਆਪਣੇ ਕਮਿਸ਼ਨ ਦੇ ਦਫਤਰ ਚਲਾਵਾਂਗਾ ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ ਮੈਂ ਕੋ ਤਕਰੀਬਾ ਦੇ ਪਿੰਡਾਂ ਤੱਕ ਮਜਲੂਮਾ ਦੇ ਪਿੰਡਾਂ ਤੱਕ ਪੁੱਛ ਕੇ ਉਹਨਾਂ ਦੀ ਸ਼ਾਰ ਲੋ। ਜੀ ਕਹਿੰਦਾ ਜੁੱਝੇ ਇਸ ਹਲਕੇ ਦੇ ਜਿਹੜੇ 27 ਕੌਮਾਂ ਦੇ ਕੰਮ ਦੀ ਗਰਾਫੀ ਸੀ। ਤਾਂ ਨਹੀਂ ਮੈਂ ਵਿਧਾਇਕਤਾ ਜੀ ਬਹੁਤ ਸਿਆੜੇ ਹੁੰਦੇ ਸਾਰੇ ਜੀ। ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਹੈ। ਕਿ ਪ੍ਰਸ਼ਾਸਨ ਜਿਹੜਾ ਆ ਉਹ ਮਜਲੂਮ ਨੂੰ ਗਰੀਨ ਮੀਨ ਤੇ ਇਨਸਾਫ ਨਹੀਂ ਦਿਵਾ ਸਕਦਾ। ਤਾਂ ਫੇਰ ਮੈਨੂੰ ਆਣਾ ਪਊਗਾ ਜੀ। ਹਾਂ ਜੀ। ਇਹਦੀ ਗੱਲ ਕਰਦੇ ਹਾਂ ਜੀ ਇਹ ਜਿਹੜਾ ਪ੍ਰੋਗਰਾਮ ਹੈ ਇਹ ਐਸਸੀਪੀਸੀ ਜਿਹੜੀ ਮੁਲਾਜ਼ਮ ਚਤਥੇ ਬੰਦੀ ਸਿਹਤ ਵਿਭਾਗ ਦੀ ਆ ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ ਔਰ ਇਹ ਮੇਰੀ ਮਰਜ਼ੀ ਸੀ ਇਹ ਪ੍ਰੋਗਰਾਮ ਮੈਂ ਲੁਧਿਆਣਾ ਰਖਵਾਦਾ ਉਹਨਾਂ ਕੋਲੋਂ ਤੇ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਦਾ ਆਪਣੇ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲਟ ਸਾਈਟ ਕੀਤਾ ਸੀ ਕਿਉਂਕਿ ਪੂਰੇ ਪੰਜਾਬ ਦਾ ਸੈਂਟਰ ਜਿਆ ਪਰ ਜਾਂਦਾ ਆ ਔਰ ਇੱਥੇ ਮੇਰੀ ਖੁਦ ਦੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ ਤੇ ਡਾਕਟਰ ਜਸਪੀ ਪੀਜਾ ਦੀ ਹੈ ਜਿੱਦਾਂ ਮੇਰੇ ਸਾਥੀ ਰਹੇ ਪਿਛਲੇ ਦੰਬੇ ਸਮੇ ਤੋਂ ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ ਵਿਧਾਇਕ ਆ ਜਾਂਦੇ ਉਹਨਾਂ ਦਾ ਜੀ ਆਇਆਂ ਵੈਲਕਮ ਸੀ ਜੀ ਕਹਿੰਦੇ ਹੋ ਵੀ ਆਪਣੇ ਬੰਦੇ ਅੰਗੇ ਲਾਓ ਜੀ ਇਹ ਜਿਹੜਾ ਹਲਕਾ ਵੀ ਦਾ ਇਹ ਜਨਤ ਹੈਗਾ ਵਾ ਸੁਵੇ ਦੇਖੋ ਨਹੀਂ ਉਹ ਤੇ ਅਜਿਹੀ ਨਿਯਮਤਗੀ ਕਰ ਰਹੇ ਆ ਨਹੀਂ ਵਿਧਾਇਕ ਵੀ ਮੇਰਾ ਹੀ ਬੰਦਾ ਹੈ ਜੀ ਵਿਧਾਇਕ ਵੀ ਮੇਰਾ ਹੀ ਬੰਦਾ ਹੈ ਅੱਜ ਕਿੰਨੇ ਸ਼ਿਕਾਇਤਾਂ ਦੇਖੋ ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ ਉਦੋਂ ਵੀ 35 40 ਸ਼ਿਕਾਇਤਾਂ ਸੀ ਅੱਜ ਵੀ ਤਕਰੀਬਨ 30 40 ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ ਕੁਝ ਨਵੀਆਂ ਵਾਲੇ ਸੀ ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਊਗਾ ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਓਟ ਹੈ ਸਿਵਲ ਜੱਜ ਦੀ ਆ ਪਾਵਰਾਂ ਨੇ ਮੇਰੇ ਕੋਲ ਔਰ ਉਤਕੋਟ ਦੇ ਵਿੱਚ ਸੁਲਵਾਈਆਂ ਹੁੰਦੀਆਂ ਤਰੀਕਾ ਪੈਂਦੀ ਆ ਤੇ ਉਹਨਾਂ ਸਾਰਿਆਂ ਨੂੰ ਅਸੀਂ ਗਾਈਡ ਕੀਤਾ ਜਿਹਨੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਸੰਪਰਕ ਕਰਨ ਕਮਿਸ਼ਨ ਆਫਿਸ ਜਿਹਨੇ ਨਮਈਆ ਆ ਇਹਨਾਂ ਦਾ ਆਪਾਂ ਇੱਕ ਜਿਹੜਾ ਵਿਚਾਰਿਆ ਨਹੀਂ ਤਾਂ ਉੱਥੇ ਜਾ ਕੇ ਦੇਣੀ ਪਈ ਸੀ ਕਿ ਕਿਹਦੇ 8000 ਜਿਹੜੀਆਂ ਫੈਲਾ ਆ ਚੁੱਕੀਆਂ ਨੇ ਸਹੀ ਕਰੋ ਤਾਂ ਕੋਈ ਵਿਤਾਰਾ ਹੋ ਜਾਏ। ਤੋਂ ਵਿੱਚ ਤੇ 2000 ਤਾਂ ਸੋਲਵ ਕੀਤੀਆਂ ਮੈਂ ਦੱਸਿਆ ਜੀ 7 ਮਹੀਨਿਆਂ 'ਚ। ਬੜੀ ਲੋਕ ਅਸੀਂ ਦੁਬਾਰਾ ਨੂੰ ਇੱਕ ਇਹਨੂੰ ਪਾਉਂਦੇ ਦੂਸਰੋਂ ਸੋਲਵ ਹੋ ਜਾਏ ਕੇਸ ਤੁਹਾਡੇ ਕੋਲ ਵਿਚਾਰਦੀ ਨਾ ਉਮਰ। ਦੇਖੋ ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰ ਅਧੀਨ ਹੈ ਉਹਦੇ ਬਾਰੇ ਤਾਂ ਮੈਂ ਫੈਲ ਦੇਖ ਕੇ ਦੱਸ ਸਕਦਾ ਆਂ। ਲੇਕਿਨ ਜੇਕਰ ਤੱਕਾ ਹੋਇਆ ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ। ਇਹਨਾਂ ਨੂੰ ਇਨਸਾਫ ਦੇਣ ਤੋਂ ਰੋਕ ਲਿਆ। ਐਸੇ 2005 ਦਾ ਐਡਰੈਸ ਕਿੱਥਲਾ ਗੈਪ ਤੁਹਾਡੇ ਵਿੱਚ ਆਉਂਦੀ ਬੈਠਾ। ਉਹਨੇ ਕੋ ਤੇਜੋ ਜੀ ਖੱਟੇ ਚੱਕਦੇ। ਅੱਜ ਕਿੰਨੇ ਲੋਕ ਆ ਕਿ ਕਿਹਨਾਂ ਜੀ ਪੂਰਾਗੇ। ਨਹੀਂ ਅੱਜ ਮੈਂ ਕੱਲੀਆਂ ਫੈਲਾਣੇ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕਾਂ ਖੰਨਾ ਔਰ ਪਾਇਲ ਬਧਾਲ ਸਭਾ ਤੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਲਈ ਉਹ ਇਕੱਠੇ ਹੋਏ ਸੀਗੇ ਉਹਦੇ ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਆ ਗਰੀਬ ਦੀ ਮਜਬੂਰ ਦੀ ਦਲਤ ਦੀ ਪਛੜੇ ਦੀ ਉਸ ਲੜੀ ਦਾ ਇਹ ਪ੍ਰੋਗਰਾਮ ਹੈ ਇਹ ਕੋਈ ਐ ਨਹੀਂ ਆ ਕਿ ਇੱਥੇ ਵਿਸ਼ੇਸ਼ ਹੋ ਰਿਹਾ ਪੂਰੇ ਪੰਜਾਬ 'ਚ ਇਹਦੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਪ੍ਰੋਗਰਾਮ ਹੈ ਅਸੀਂ ਪੰਜਾਬ ਦੇ ਵਿੱਚ ਗਰੀਬ ਦੀ ਮਾਨੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ ਉਹ ਕਿਸੇ ਜਾਤ ਦਾ ਹੋਵੇ ਕਿਸੇ ਧਰਮ ਦਾ ਹੋਵੇ ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ ਉਹਨਾਂ ਦੀ ਥੈਂਕ ਯੂ ਜੀ ਤੁਹਾਨੂੰ